ਚੋਰੀਆਂ ਦਾ ਸਿਲਸਿਲਾ ਲੱਗਦਾ ਹੈ ਕਿ ਹੁਣ ਨਵਾਂਸ਼ਹਿਰ ਇਲਾਕੇ ਵਿੱਚ ਥੰਮ ਜਾਵੇਗਾ, ਕਿਉਂਕਿ ਨਵਾਂਸ਼ਹਿਰ ਸਿਟੀ ਥਾਣਾ ਵਿੱਚ ਹੁਣ S,H,O ਸਰਦਾਰ ਮਹਿੰਦਰ ਸਿੰਘ, ਜੋ ਕਿ ਆਪਣੀ ਡਿਊਟੀ ਦੇ ਕੁਝ ਦਿਨ ਹੀ ਆਉਣ ਤੇ ਚੋਰ ਤੇ ਨਸ਼ੇ ਵਾਲਿਆਂ ਤੇ ਕਾਰਵਾਈ ਉਹਨਾਂ ਵੱਲੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਨਤੀਜੇ ਵਜੋਂ ਸੁਰਿੰਦਰ ਕਪੂਰ, ਜੋ ਕਿ ਸਤਿਗੁਰ ਨਗਰ ਸਲੋਹ ਰੋਡ ਨਵਾਂਸ਼ਹਿਰ ਦੇ ਰਹਿਣ ਵਾਲੇ ਹਨ, ਉਹਨਾਂ ਦੇ ਗੋਦਾਮ ਵਿੱਚੋਂ ਲਗਾਤਾਰ 3 ਦਿਨ ਤੋਂ ਤਾਰਾਂ ਵਗੈਰਾ ਚੋਰੀ ਹੋ ਰਹੀਆਂ ਸਨ ਤੇ ਉਹਨਾਂ ਨੇ ਪੁਲਿਸ ਰਿਪੋਰਟ ਕੀਤੀ ਤੇ S,H,O ਸਰਦਾਰ ਮਹਿੰਦਰ ਸਿੰਘ ਨਵਾਂਸ਼ਹਿਰ ਸਿਟੀ ਥਾਣਾ ਵੱਲੋਂ ਬਿਨਾਂ ਕੋਈ ਦੇਰੀ ਕੀਤੇ FIR ਦਰਜ ਕਰਕੇ ਕਾਰਵਾਈ ਤੁਰੰਤ ਸ਼ੁਰੂ ਕਰ ਦਿੱਤੀ ਤੇ ਅਜੇ ਕੁਮਾਰ ਪੁੱਤਰ ਅਸ਼ੋਕ ਕੁਮਾਰ ਤੇ ਵਿਸ਼ਾਲ ਪੁੱਤਰ ਦਵਿੰਦਰ ਕੁਮਾਰ, ਵਾਸੀ ਦੋਵੇਂ ਨਵਾਂਸ਼ਹਿਰ, ਦੋਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਦੇ ਨਾਲ ਹੀ ਇੱਥੇ ਹੀ ਬਸ ਨਹੀਂ, ਜਿਸ ਨੂੰ ਇਹ ਸਮਾਨ ਵੇਚਦੇ ਸੀ ਪਾਲਾ ਰਾਮ ਕਵਾੜੀਆ, ਜੋ ਕਿ ਪ੍ਰੇਮ ਨਗਰ ਕਵਾੜੀਏ ਦਾ ਕੰਮ ਕਰਦਾ ਹੈ, ਪਾਲਾ ਰਾਮ ਕਵਾੜੀਏ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਤਿੰਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਹੋਰ ਪੁੱਛਗਿੱਛ ਕੀਤੀ ਜਾਵੇਗੀ। S,H,O ਸਾਹਿਬ ਸਰਦਾਰ ਮਹਿੰਦਰ ਸਿੰਘ ਨੇ ਕਿਹਾ ਕਿ ਇਹ ਚੋਰੀ ਰਾਤ ਨੂੰ ਕਰਦੇ ਸਨ ਤੇ ਕੰਧ ਟੱਪ ਕੇ ਚੋਰੀ ਕਰਦੇ ਸਨ। ਉਹਨਾਂ ਇਹ ਵੀ ਨਾਲ ਕਿਹਾ ਕਿ ਨਸ਼ਾ ਤਸਕਰਾਂ ਤੇ ਚੋਰਾਂ ਤੇ ਸਖਤੀ ਕੀਤੀ ਜਾਵੇਗੀ ਤੇ ਇਹਨਾਂ ਨੂੰ ਕਿਸੇ ਵੀ ਸੂਰਤ ਤੇ ਬਖਸ਼ਿਆ ਨਹੀਂ ਜਾਵੇਗਾ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਇਹ ਜਿਹੜਾ ਤੁਸੀਂ ਦੋ ਆਰੋਪੀ ਫੜੇ ਆ, ਇੱਕ ਕਬਾੜੀਆ ਵੀ ਫੜਿਆ, ਇਹ ਕੀ ਮਾਮਲਾ ਹੈ, ਕੀ ਹੈ?
ਮਾਮਲਾ ਇਹ ਹੈਗਾ, ਸਾਡੇ ਕੋਲ ਜਿਹੜੇ ਸੁਰਿੰਦਰ ਕਪੂਰ ਜੀ ਹੈਗੇ ਆ, ਸਤਿਗੁਰ ਨਗਰ ਸਲੋਹ ਰੋਡ ਨਵਾਂਸ਼ਹਿਰ ਦੇ ਰਹਿਣ ਵਾਲੇ, ਉਹਨਾਂ ਸਾਡੇ ASI Harjinder Singh ਪਾਸ ਸਟੇਟਮੈਂਟ ਰਿਕਾਰਡ ਕਰਵਾਈ ਸੀਗੀ ਕਿ ਉਹਨਾਂ ਦੇ ਗੋਦਾਮ ਦੇ ਵਿੱਚੋਂ 2-3 ਦਿਨ ਤੋਂ ਕੋਈ ਚੋਰੀ ਕਰ ਰਹੇ ਆ ਤੇ ਜਿਹੜਾ ਇਲੈਕਟ੍ਰੋਨਿਕ ਦਾ ਸਮਾਨ ਹੈਗਾ, ਕਾਪਰ ਵਗੈਰਾ, ਤਾਰਾਂ, ਉਹ ਚੋਰੀ ਕਰਕੇ ਲਿਜਾ ਰਹੇ ਆ, ਜਿਹਨੂੰ ਅਸੀਂ ਮੁਸਤੈਦੀ ਨਾਲ ਲੈਂਦੇ ਹੋਏ ਉਹਦੀ ਸਟੇਟਮੈਂਟ ਲਿਖ ਕੇ FIR ਦਰਜ ਕੀਤੀ। ਭਾਲ ਕੀਤੀ ਤਾਂ ਜਿਹੜੇ ਇਹਦੇ ਵਿੱਚ ਚੋਰੀ ਕਰਨ ਵਾਲੇ ਜਿਹੜੇ ਦੋ ਚੋਰ ਆ, ਉਹਨਾਂ ਦੀ ਸ਼ਨਾਖਤ ਕੀਤੀ, ਅਜੇ ਕੁਮਾਰ ਪੁੱਤਰ ਅਸ਼ੋਕ ਕੁਮਾਰ ਵਾਸੀ ਨਵਾਂਸ਼ਹਿਰ ਤੇ ਵਿਸ਼ਾਲ ਪੁੱਤਰ ਦਵਿੰਦਰ ਕੁਮਾਰ ਵਾਸੀ ਨਵਾਂਸ਼ਹਿਰ।
ਇਹ ਅੱਗੇ ਜਿਹੜਾ ਇਹ ਸਮਾਨ ਚੋਰੀ ਕਰਕੇ ਇਹਨਾਂ ਨੇ ਪਾਲਾ ਰਾਮ ਇੱਕ ਕਬਾੜੀਆ ਹੈਗਾ ਪ੍ਰੇਮ ਨਗਰ ਦੇ ਵਿੱਚ, ਉਹਨੂੰ ਵੇਚਿਆ ਸੀਗਾ। ਇਹ ਅਸੀਂ ਦੋਏ ਚੋਰ ਵੀ ਫੜ ਲਏ ਹੈਗੇ ਆ, ਇਹ ਲੜਕੇ ਜਿਹੜੇ ਹੈਗੇ ਆ, ਤੇ ਜਿਹੜਾ ਅੱਗੇ ਜਿਹਨੂੰ ਵੇਚਿਆ ਸੀ ਸਮਾਨ ਉਹ ਕਬਾੜੀਆ ਅਸੀਂ ਉਹ ਵੀ ਫੜ ਲਿਆ ਹੈਗਾ। ਦੋਨਾਂ ਨੂੰ ਫੜ ਕੇ ਅਰੈਸਟ ਪਾ ਲਈ ਹੈ, ਸਮਾਨ ਬਰਾਮਦ ਕਰ ਲਿਆ ਤੇ ਅੱਜ ਪੇਸ਼ ਕੀਤਾ ਸੀ ਮਾਨਯੋਗ ਅਦਾਲਤ ਦੇ ਵਿੱਚ ਤੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ। ਹੋਰ ਪੁੱਛਗਿੱਛ ਕਰ ਰਹੇ ਆ, ਜਿਹੜੇ ਹੋਰ ਵੀ ਇਹਨੇ ਕਿਸੇ ਨੂੰ ਸਮਾਨ ਵੇਚਿਆ ਜਾਂ ਜਿੱਥੋਂ ਵੀ ਚੋਰੀ ਕੀਤੀ ਉਹ ਵੀ ਅਸੀਂ ਬਰਾਮਦਗੀ ਕਰਾਂਗੇ।
ਸਰ, ਇਹ ਰੰਗੇ ਹੱਥੀਂ ਫੜੇ ਗਏ ਆ ਕਿ ਇਤਲਾਹ ਮਿਲੀ ਸੀ ਕਿਤੋਂ ਜਾਂ ਤਫਤੀਸ਼ ਦੇ ਦੌਰਾਨ ਫੜੇ ਗਏ?
ਹਾਂ, ਸਾਡੀ ਤਫਤੀਸ਼ ਦੇ ਦੌਰਾਨ ਜੋ ਅਸੀਂ ਮੌਕਾ ਦੇਖਿਆ, ਮੌਕੇ ਤੇ ਉੱਤੇ ਕੋਈ ਸੀਸੀਟੀਵੀ ਕੈਮਰੇ ਵੀ ਸੀਗੇ, ਕੁਛ ਅਸੀਂ ਸ਼ਨਾਖਤ ਵੀ ਕੀਤੀ, ਆਲੇ ਦੁਆਲੇ ਪੁੱਛਗਿੱਛ ਕੀਤੀ, ਉਹਦੇ ਆਧਾਰ ਤੇ ਇਹਨਾਂ ਨੂੰ ਕਾਬੂ ਕਰਕੇ ਫਿਰ ਅਸੀਂ ਅਰੈਸਟ ਕੀਤਾ।
ਸਰ, ਕਪੂਰ ਜਿਹੜੇ ਇਲੈਕਟ੍ਰੋਨਿਕਸ ਵਾਲੇ, ਉਹਨਾਂ ਦੇ ਗੋਦਾਮ ਤੇ ਕਿੰਨੀ ਵਾਰ ਇਹਨਾਂ ਨੇ ਚੋਰੀ ਕੀਤੀ ਹੈ?
ਉਹਦੇ ਸਟੇਟਮੈਂਟ ਦੇ ਮੁਤਾਬਕ ਉਹ ਕਹਿੰਦਾ ਕਿ 2-3 ਦਿਨ ਹੋ ਗਏ ਦੇਖਦੇ ਨੂੰ ਉਹਦਾ ਸਮਾਨ ਘਟ ਰਿਹਾ ਸੀਗਾ।
ਅੱਛਾ ਜੀ।
ਤੇ ਇਹੋ ਹੀ ਲਿਖਾਇਆ ਉਹਨੇ ਕਿ 3 ਦਿਨ ਦੇ ਵਿੱਚ ਮੈਂ ਉਹਦਾ ਸਮਾਨ ਜਿਹੜਾ ਹੈਗਾ ਚੋਰੀ ਹੋਇਆ।
ਤੇ ਸਰ, ਚੋਰੀ ਕਰਨ ਦਾ ਤਰੀਕਾ ਕੀ ਸੀਗਾ? ਜਿੰਦਰੇ ਭੰਨਦੇ ਸੀਗੇ ਕਿ ਕੰਧ ਟੱਪ ਕੇ ਆਉਂਦੇ ਸੀ?
ਹਾਂ, ਕੰਧ ਟੱਪ ਕੇ ਅੰਦਰੋਂ ਚੋਰੀ ਕਰਦੇ ਸੀਗੇ। ਚੋਰੀ ਕਰਕੇ ਜਿਹੜਾ ਸਮਾਨ ਇੱਕ ਦੂਜਾ ਬਾਹਰ ਖੜ ਜਾਂਦਾ, ਅੰਦਰੋਂ ਸੁੱਟ ਕੇ ਬਾਹਰ ਲੈ ਜਾਂਦੇ ਸੀਗੇ ਤੇ ਅੰਦਰ ਲੌਕ ਬ੍ਰੇਕਸ ਕਰਕੇ।
ਰਾਤ ਦੇ ਸਮੇਂ ਕਰਦੇ ਸੀ? ਰਾਤ ਦੇ ਸਮੇਂ?
ਰਾਤ ਦੇ ਸਮੇਂ ਕਰਦੇ ਸੀਗੇ।
ਜੀ। ਤੇ ਸਰ, ਜਿਹੜਾ ਪਾਲਾ ਰਾਮ ਕਬਾੜੀਆ, ਉਹ ਤੇ ਪਹਿਲਾਂ ਕੋਈ ਪਰਚਾ ਹੈਗਾ ਜੀ?
ਹਾਂ, ਨਹੀਂ, ਉੱਤੇ ਪਹਿਲਾਂ ਕੋਈ ਪਰਚਾ ਹੈ ਨਹੀਂਗਾ, ਇਹ ਪਹਿਲਾਂ ਹੀ ਹੈਗਾ ਉੱਤੇ। ਤੇ ਉਹਨਾਂ ਤੋਂ ਸਮਾਨ ਖਰੀਦਿਆ ਸੀਗਾ, ਸਮਾਨ ਕਬਾੜੀਏ ਤੋਂ ਅਸੀਂ ਬਰਾਮਦ ਕਰ ਲਿਆ ਹੈਗਾ।
ਤੇ ਸਰ, ਪਾਲਾ ਰਾਮ ਦੀ ਲੋਕੇਸ਼ਨ ਕੀ ਹੈ?
ਪਾਲਾ ਰਾਮ ਪ੍ਰੇਮ ਨਗਰ ਦਾ ਹੈ, ਨਵਾਂਸ਼ਹਿਰ ਦੇ ਪ੍ਰੇਮ ਨਗਰ ਦੇ ਵਿੱਚ ਇਹਦੀ ਕਬਾੜ ਦੀ ਦੁਕਾਨ ਹੈ ਤੇ ਉੱਥੇ ਹੀ ਸਮਾਨ ਲੈਂਦਾ ਸੀਗਾ। ਉਹ ਆਪਣੇ ਦੱਸਦਾ ਕਿ ਕਰੀਬਨ 28,000 ਦਾ ਸਮਾਨ ਤਾਂ ਲੈ ਲਿਆ ਸੀਗਾ, ਬਾਕੀ ਹੋਰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਸਰ, ਇੱਕ ਲਾਸਟ ਸਵਾਲ ਹੈ, ਲੋਕਾਂ ਵਿੱਚ ਇਹ ਪਰਸੈਪਸ਼ਨ ਹੈ ਕਿ ਜਿਹੜੇ ਕਬਾੜੀਏ ਆ ਇਹੀ ਨਸ਼ੇ ਵਾਲਿਆਂ ਨੂੰ ਜਾਂ ਚੋਰਾਂ ਨੂੰ ਹੱਲਾਸ਼ੇਰੀ ਦਿੰਦੇ, ਇਹਨਾਂ ਦੀ ਸ਼ਹਿ ਤੇ ਚੋਰੀਆਂ ਹੁੰਦੀਆਂ। ਤਾਂ ਪਾਲਾ ਰਾਮ ਦੇ ਡੂੰਘਾਈ 'ਚ ਜਾਂਚ ਹੋਵੇਗੀ ਕਿ ਇਹਦੇ ਕਿਹਨਾਂ ਕਿਹਨਾਂ ਨਾਲ ਲਿੰਕ ਹੈ, ਕਿਤੇ ਕੋਈ ਚੇਨ ਤਾਂ ਨਹੀਂ ਚਲਾ ਰਿਹਾ?
ਦੇਖੋ, ਇਹ ਗੱਲ ਠੀਕ ਹੈ ਕਿ ਹਰ ਇੱਕ ਕਬਾੜੀਆ ਤਾਂ ਨਹੀਂ ਆਪਾਂ ਕਹਿ ਸਕਦੇ। ਕੋਈ ਕੋਈ ਬੰਦੇ ਹੁੰਦੇ ਹੈਗੇ ਆ ਸਮਾਜ ਦੇ ਵਿੱਚ, ਕੋਈ ਅਨਸਰ ਹੁੰਦੇ ਹੈਗੇ ਜਿਹੜਾ ਗਲਤ ਕੰਮ ਕਰਦੇ ਆ, ਸਾਰੇ ਨਹੀਂ ਕਰਦੇ ਹੁੰਦੇ। ਪਰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਜਦੋਂ ਅਸੀਂ ਇਹ ਮੁੰਡੇ ਫੜੇ ਹੈਗੇ ਆ, ਇਹਨੇ ਦੱਸਿਆ ਕਿ ਚੋਰੀ ਕਰਕੇ ਅਸੀਂ ਇਹਨੂੰ ਵੇਚਿਆ ਤੇ ਇਹਨੂੰ ਅਸੀਂ ਕਾਬੂ ਕਰ ਲਿਆ ਸੀਗਾ, ਇਹ ਤੋਂ ਸਮਾਨ ਬਰਾਮਦ ਕਰ ਲਿਆ। ਜੇ ਕੋਈ ਹੋਰ ਵੀ ਸਾਹਮਣੇ ਆਇਆ, ਅਸੀਂ ਉਹ 'ਤੇ ਵੀ ਕਾਰਵਾਈ ਕਰਾਂਗੇ।
ਬਹੁਤ ਚੰਗਾ ਉਪਰਾਲਾ ਸਰ, ਕਿਉਂਕਿ ਆਮ ਲੋਕ ਬਹੁਤ ਦਿੱਕਤ ਮਹਿਸੂਸ ਕਰਦੇ ਆ ਚੋਰਾਂ ਕਰਕੇ।
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਪਬਲਿਕ ਨੂੰ ਇਹ ਸੁਨੇਹਾ ਦੇਊਂਗਾ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਵੱਲੋਂ ਸਖਤ ਹਦਾਇਤ ਹੈਗੀ ਹੈ ਕਿ ਕੋਈ ਵੀ ਨਸ਼ਾ ਸਮਗਲਰ ਹੈਗਾ, ਨਸ਼ੇ ਦੇ ਧੰਦੇ ਦੇ ਵਿੱਚ ਲੱਗਿਆ ਹੋਇਆ ਹੈਗਾ, ਉਹਦੀ ਇਨਫੋਰਮੇਸ਼ਨ ਦਿਓ। ਚੋਰ ਹੈਗੇ ਜਿਹੜੇ ਕੋਈ ਜਿਹਨਾਂ ਤੇ ਸ਼ੱਕ ਪੈਂਦੀ ਹੈਗੀ ਹੈ ਕਿ ਨਸ਼ੇ ਵਾਲੇ ਮੁੰਡੇ ਰਾਤ ਨੂੰ ਘੁੰਮਦੇ ਆ, ਅਸੀਂ ਉਹ ਵੀ ਪੀਸੀਆਰ ਨੂੰ ਕਿਹਾ ਹੋਇਆ ਫੜ ਕੇ ਆਪਾਂ ਚੋਰ ਤੇ ਨਸ਼ੇ ਵਾਲੇ ਇਹ ਤਾਂ ਬਾਹਰ ਰਹਿਣ ਨਹੀਂ ਦੇਣੇ, ਇਹ ਜੇਲ੍ਹਾਂ 'ਚ ਹੀ ਰਹੂਗੇ। ਇਹ ਸਾਡੀ ਪੂਰੀ ਕੋਸ਼ਿਸ਼ ਹੈ, ਰਾਤ ਦਿਨ ਅਸੀਂ ਇਸੇ ਕੰਮ 'ਚ ਲੱਗੇ ਹੋਏ ਹਾਂ।
ਬਹੁਤ ਸ਼ੁਕਰੀਆ।
Thank you ਜੀ, ਸ਼ੁਕਰੀਆ, ਧੰਨਵਾਦ ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।